ਅਸ਼ਵਨੀ ਜੀ, ਬੈਠੋ ਜੀ। ਹੁਣ ਦੂਜੀ ਪਾਰਟੀ ਵਾਲਿਆਂ ਨੂੰ ਬੁਲਾਓ।
ਬਿਨਾਂ ਹੱਥ ਖੜੇ ਕੀਤੇ ਅੱਜ ਤੁਸੀਂ ਖੜੇ ਕਰ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਇਹ ਐਂ ਹੀ ਹੁੰਦਾ ਜੀ। ਜਿਹੜੇ ਬੰਦੇ ਆਰਾਮ ਨਾਲ ਬੈਠੇ ਰਹਿੰਦੇ, ਉਹਨਾਂ ਨੂੰ ਮੌਕਾ ਮਿਲ ਜਾਂਦਾ। Thank you. Doctor Nachhattar Pal ji. Doctor Nachhattarpal ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ।
ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਔਰ ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ। ਤੁਸੀਂ ਚੇਅਰ ਨੂੰ ਫੋਰਸ ਨਹੀਂ ਕਰ ਸਕਦੇ। Nobody can force the chair. ਆਪਣੇ ਆਪਣੇ ਬਰਾਬਰ ਦੇ ਮੈਂਬਰ ਨੇ ਜੀ, ਉਹਨਾਂ ਨੇ ਬੋਲਣਾ ਹੈ। ਰਾਣਾ ਜੀ ਨੇ, ਉਹ ਵੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ ਰਾਣਾ ਜੀ। Let him speak. ਇਹ ਤੁਹਾਡੀ ਮਰਜ਼ੀ ਨਹੀਂ ਹੈ। ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ ਹੈ। ਅਸ਼ਵਨੀ ਜੀ, ਬੈਠੋ ਜੀ। ਹੁਣ ਦੂਜੀ ਪਾਰਟੀ ਵਾਲਿਆਂ ਨੂੰ ਬੁਲਾਓ।
ਸਪੀਕਰ ਸਾਹਿਬ, ਬਿਨਾਂ ਹੱਥ ਖੜੇ ਕੀਤੇ ਅੱਜ ਤੁਸੀਂ ਖੜੇ ਕਰ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਇਹ ਐਂ ਹੀ ਹੁੰਦਾ ਜੀ। ਜਿਹੜੇ ਬੰਦੇ ਆਰਾਮ ਨਾਲ ਬੈਠੇ ਰਹਿੰਦੇ, ਉਹਨਾਂ ਨੂੰ ਮੌਕਾ ਮਿਲ ਜਾਂਦਾ।
ਬਹੁਤ ਅੱਛੀ ਗੱਲ ਹੈ। ਮੈਂ ਇਸ ਗੱਲ ਵੱਲ ਧਿਆਨ ਲਿਆਉਣਾ ਚਾਹੁੰਦਾ ਕਿ ਜਿਹੜੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵੱਡੇ ਪੱਧਰ ਤੇ ਸਰਕਾਰ ਨੂੰ ਤਿਆਰੀ ਵੀ ਕਰਨੀ ਪਏਗੀ। ਅਜੇ ਤੱਕ ਕੋਈ ਇਹ ਗੱਲ ਨਹੀਂ ਆ ਰਹੀ ਕਿ ਕੋਈ ਬੱਚੇ ਬਹੁਤ ਜ਼ਿਆਦਾ ਜਿਹੜੇ ਨੇ, ਉਹ ਕੋਈ ਉਹਨਾਂ ਨੂੰ ਹਸਪੀਟਲਾਈਜ਼ ਕਰਾਉਣਾ ਪਿਆ ਇਲਾਜ ਦੇ ਲਈ, ਉਹਨਾਂ ਦਾ ਪੁਨਰਵਾਸ ਵੀ ਕਰਨਾ ਪਏਗਾ। ਜਦੋਂ ਸਪਲਾਈ ਚੇਨ ਰੁਕੇਗੀ ਤੇ ਉਸ ਵੇਲੇ ਛਟਪਟਾਹਟ ਹੋਣੀ ਹੈ, ਕਿਉਂਕਿ ਇਹ ਇਸ ਪ੍ਰਕਾਰ ਦਾ ਨਸ਼ਾ ਹੈ ਜਿਹਦੀ ਇੱਕ ਡੋਜ਼ ਨਹੀਂ ਮਿਲੀ ਜਿਸ ਦਿਨ, ਉਸ ਦਿਨ ਮੱਛੀ ਦੀ ਤਰ੍ਹਾਂ ਤੜਪਣਾ ਹੈ। ਇਹਦਾ ਮਤਲਬ ਇਹ ਹੈ ਕਿ ਅਜੇ ਮੁਹਿੰਮ ਜਿਹੜੀ ਹੈ ਸਪਲਾਈ ਚੇਨ ਤੱਕ ਨਹੀਂ ਪੁੱਜੀ। ਤੇ ਮੈਨੂੰ ਇਹ ਲੱਗਦਾ ਕਿ ਇਹ ਕੋਈ ਰਾਜਨੀਤਿਕ ਵਿਸ਼ੇ ਨਹੀਂ ਹੈ, ਇਹ ਵੀ ਗੱਲ ਪੱਕਾ ਹੈ, ਚਾਹੇ ਇੱਧਰ ਵਾਲੇ ਹੋਣ ਚਾਹੇ ਉਧਰ ਵਾਲੇ ਹੋਣ। ਇਹ ਪੰਜਾਬ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਸਾਰੇ ਚਟਾਨ ਦੀ ਤਰ੍ਹਾਂ ਖੜੇ ਹੋਣਗੇ, ਲੇਕਿਨ ਉਹਦੀ ਸ਼ਰਤ ਇੱਕੋ ਹੀ ਹੈ ਕਿ ਵੱਡੇ ਵੱਡੇ ਮਗਰਮੱਛ ਜਦ ਤੱਕ ਨਹੀਂ ਫੜੋਗੇ, ਜਦ ਤੱਕ ਇਹ ਸਪਲਾਈ ਨਹੀਂ ਰੁਕੇਗੀ, ਤਦ ਤੱਕ ਸਾਡਾ ਮਕਸਦ ਜਿਹੜਾ ਹੱਲ ਨਹੀਂ ਹੋਣਾ। ਮੇਰਾ ਇਹਦੇ ਚ ਦੂਜਾ ਹੈ ਕਿ ਸਮਾਜਿਕ ਸੰਸਥਾਵਾਂ ਨੂੰ ਵੀ ਇਨਵੋਲਵ ਕਰੋ, ਇੱਕ ਜਨ ਜਾਗਰਣ ਬਣੇ ਔਰ ਇਹਦੇ ਵਿੱਚ ਪਰਿਵਾਰਾਂ ਨੂੰ ਵੀ ਇਨਵੋਲਵ ਕਰੋ। ਔਰ ਇਹ ਵੀ ਧਾਰਨਾ ਖਤਮ ਹੋ ਗਈ ਹੈ ਜੀ ਕਿ ਗਰੀਬ ਆਦਮੀ ਹੈ ਜੀ, ਨੌਕਰੀ ਨਹੀਂ ਮਿਲੀ, ਇਸ ਕਰਕੇ ਨਸ਼ਾ ਕਰ ਰਿਹਾ। ਜਿਨ੍ਹਾਂ ਦੇ ਮਾਤਾ ਪਿਤਾ ਵੱਡੇ ਵੱਡੇ ਅਫਸਰ ਨੇ, ਉਹਨਾਂ ਦੇ ਨਿਆਣਿਆਂ ਦਾ ਹਾਲ ਦੇਖ ਲਓ, ਉਹ ਵੀ ਫਸੇ ਪਏ ਨੇ। ਔਰ ਇੱਕ ਸਮਾਜ ਦੇ ਅੰਦਰ ਜਾਗਰਤੀ ਇਹ ਪੈਦਾ ਹੋਣੀ ਚਾਹੀਦੀ ਹੈ ਕਿ ਜੇ ਘਰ 'ਚ ਕੋਈ ਪ੍ਰੋਬਲਮ ਹੈ ਨਾ, ਤੇ ਉਹ ਆਂਢ ਗੁਆਂਢ ਦੱਸੇ, ਰੌਲਾ ਪਾਏ ਕਿ ਮੇਰੇ ਬੱਚੇ 'ਚ ਚੇਂਜ ਆਈ ਹੈ, ਤਾਂ ਕਿ ਮਿਲ ਕੇ ਪੰਜਾਬ 'ਚੋਂ ਇਹ ਕੋਹੜ ਖਤਮ ਕਰੀਏ। ਮੈਂ ਇਹਦੇ ਵੱਲ ਧਿਆਨ ਲਿਆਉਣਾ ਸੀ।
Thank you. Doctor Nachhattarpal ji.
ਡਾਕਟਰ ਨਛੱਤਰਪਾਲ ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ ਨਵਾਂ ਸ਼ਹਿਰ ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ ਨਵਾਂ ਸ਼ਹਿਰ ਗੜਸ਼ੰਕਰ ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮਲਪੁਰ, ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪੁਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਲੋਂ, ਗੜ੍ਹ ਪਧਾਣੇ ਤੋਂ ਜਲਾ ਮਾਜਰਾ, ਬੈਰਸੀਆਂ ਤੋਂ ਸੜੋਹ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ ਰੋਡ ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you. ਮੰਤਰੀ ਜੀ ਬੋਲਣਾ ਚਾਹੁੰਦੇ ਕੁਝ ਜੀ?
ਜਿਹੜਾ ਅਸ਼ਵਨੀ ਜੀ ਨੇ ਮੁੱਦਾ ਚੱਕਿਆ, ਬਹੁਤ ਅੱਛਾ ਮੁੱਦਾ, ਔਰ ਉਹਨਾਂ ਨੇ ਕਿਹਾ ਵੀ ਸਪੋਰਟ ਕਰਾਂਗੇ। ਮੈਂ ਇਸ ਹਾਊਸ ਦੇ ਥਰੂ ਸਾਰੇ ਜਿਹੜੇ ਲੋਕਾਂ ਨੂੰ ਇਨਫੋਰਮ ਕਰਨਾ ਚਾਹੁੰਦਾ ਕਿ ਅਸੀਂ 6 ਮਹੀਨੇ ਦੀ ਜਿਹੜੀ ਸਪਲਾਈ ਹੈ ਸਾਡੀ, ਜਿਹੜੀ ਕਿ ਨਸ਼ਾ ਛੁਡਾਊ ਗੋਲੀ ਹੈ ਜਿਹੜੀ, ਉਹ ਸਾਡੇ ਕੋਲੇ ਪੂਰੀ ਸਾਡੇ ਕੋਲੇ ਫੈਸਿਲਿਟੀ ਅਵੇਲੇਬਲ ਹੈ ਜੀ। ਦੂਜੀ ਗੱਲ ਤੁਸੀਂ ਕਹੀ ਵੀ ਲੋਕਾਂ ਨੂੰ ਅਸੀਂ ਸਰ ਜਿਹੜੇ 13,240 ਜਿੰਨੇ ਆਪਣੇ ਪਿੰਡ ਹੈ, ਸਾਰਿਆਂ ਦੇ ਵਿੱਚ ਜਿਹੜੀਆਂ ਸਿਹਤ ਕਮੇਟੀਆਂ ਬਣ ਗਈਆਂ ਔਰ ਨਾਰਕੋਟਿਕ ਅਨੋਨਿਮਸ, ਜਿੱਥੇ ਨਸ਼ਾ ਛੁਡਾਊ ਕੇਂਦਰ ਹੈ ਸਾਡਾ ਜਾਂ ਓਟ ਸੈਂਟਰ ਹੈ, ਉੱਥੇ ਅਸੀਂ ਉਹਨਾਂ ਦੇ ਇੱਕ ਸਪੋਰਟ ਗਰੁੱਪ ਜਿਹੜੇ ਹੈਗੇ ਆ, ਤਾਂ ਕਿ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ, ਜਿਹੜੇ ਨਸ਼ਾ ਛੱਡ ਚੁੱਕੇ ਆ ਜਾਂ ਜਿਹੜੇ ਕੋਈ ਵਲੰਟੀਅਰ ਕਰਦੇ ਆ, ਉਹਨਾਂ ਦੇ ਨਾਰਕੋਟਿਕਸ ਐਂਡ ਅਲਕੋਹਲਿਕ ਅਨੋਨਿਮਸ। ਸੋ ਅਸੀਂ ਪੂਰਾ ਐਲੈਬੋਰੇਟ ਅਰੇਂਜਮੈਂਟ ਕੀਤਾ ਜੀ ਉਹਨਾਂ ਦੇ ਇਲਾਜ ਵਾਸਤੇ। ਸਕਿੱਲ ਡਿਵੈਲਪਮੈਂਟ ਦੇ ਨਾਲ ਉਹਨਾਂ ਨੂੰ ਲਿੰਕ ਕਰ ਰਹੇ ਹਾਂ, ਇੰਪਲਾਇਮੈਂਟ ਜਨਰੇਸ਼ਨ ਦੇ ਨਾਲ ਲਿੰਕ ਕਰ ਰਹੇ ਹਾਂ। ਉਹਨਾਂ ਨੂੰ ਨਸ਼ੇ ਤੋਂ ਹਟਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ। ਇਹ ਸਾਡੀ ਗਰੰਟੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਔਰ ਸਾਡੇ ਨੈਸ਼ਨਲ ਕਨਵੀਨਰ ਦੀ। ਔਰ 1 ਅਪ੍ਰੈਲ ਤੋਂ ਸਾਰੇ ਜਿੰਨੇ ਸਾਡੇ ਐਮਐਲਏ, ਮੈਂ ਸਭ ਨੂੰ ਬੇਨਤੀ ਕਰਦਾ ਕਿ ਅਸੀਂ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਕਮੇਟੀਆਂ ਬਣਾਈਏ। ਬਹੁਤ ਸਾਰੇ ਕਮੇਟੀਆਂ ਨੇ, ਪਿੰਡਾਂ ਨੇ ਰੈਜ਼ੋਲੂਸ਼ਨ ਪਾਸ ਕਰਤਾ ਕਿ ਸਾਡਾ ਪਿੰਡ ਨਸ਼ਾ ਮੁਕਤ ਹੋਏਗਾ ਔਰ ਇਹ ਅਸੀਂ ਜਿਹੜਾ ਸਾਰਾ ਪੂਰਾ ਅਰੇਂਜਮੈਂਟ ਕਰਕੇ, ਪੂਰੀ ਤਿਆਰੀ ਕਰਕੇ ਸ਼ੁਰੂ ਕੀਤਾ।
Thank you ਜੀ। ਬਾਜਵਾ ਸਾਹਿਬ।
ਕਿ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ ਅਲਾਓ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਪਲੀਜ਼ ਬੈਠੋ ਤੁਸੀਂ, ਔਰ ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ ਬਸ ਫਿਰ ਠੀਕ ਹੈ, ਦੱਸ ਦਿਆਂਗੇ, ਬੈਠੋ। ਰਾਣਾ ਇੰਦਰ ਪ੍ਰਤਾਪ ਜੀ।
ਤੁਸੀਂ ਬੈਠੋ ਜੀ, ਪਲੀਜ਼ ਬੈਠੋ ਜੀ। ਬਾਜਵਾ ਸਾਹਿਬ, ਬੈਠੋ, ਬੈਠੋ, ਬੈਠੋ ਜੀ, ਬੈਠੋ। ਤੁਸੀਂ ਚੇਅਰ ਨੂੰ ਫੋਰਸ ਨਹੀਂ ਕਰ ਸਕਦੇ।
ਸਪੀਕਰ ਸਾਹਿਬ,
Nobody can force the chair, please. ਬਸ ਠੀਕ, ਠੀਕ ਜੀ।
Speaker ਸਾਹਿਬ,
ਰਾਣਾ ਜੀ, ਆਪਣੇ ਆਪਣੇ ਬਰਾਬਰ ਦੇ ਮੈਂਬਰ ਨੇ ਜੀ, ਉਹਨਾਂ ਨੇ ਬੋਲਣਾ ਹੈ, ਰਾਣਾ ਜੀ ਨੇ। ਉਹ ਵੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ ਰਾਣਾ ਜੀ। Let him speak, let him speak, let him speak. ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ। ਪਲੀਜ਼ ਬੈਠੋ ਤੁਸੀਂ, ਬੈਠੋ ਤੁਸੀਂ ਪਲੀਜ਼। ਅਸ਼ਵਨੀ ਜੀ, ਬੈਠੋ ਜੀ। ਹੁਣ ਦੂਜੀ ਪਾਰਟੀ ਵਾਲਿਆਂ ਨੂੰ ਬੁਲਾਉਣਾ।
ਬਿਨਾਂ ਹੱਥ ਖੜੇ ਕੀਤੇ ਅੱਜ ਤੁਸੀਂ ਖੜੇ ਕਰ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਇਹ ਐਂ ਹੀ ਹੁੰਦਾ ਜੀ, ਜਿਹੜੇ ਬੰਦੇ ਆਰਾਮ ਨਾਲ ਬੈਠੇ ਰਹਿੰਦੇ ਉਹਨਾਂ ਨੂੰ ਮੌਕਾ ਮਿਲ ਜਾਂਦਾ।
ਮੇਰਾ।
Thank you. Doctor Nachhattarpal ji, doctor Nachhattarpal ਬੋਲ ਰਹੇ ਜੀ,
ਧੰਨਵਾਦ ਮਾਨਯੋਗ ਸਪੀਕਰ ਸਾਹਿਬ, ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ ਅਲਾਓ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਔਰ ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ ਤੁਸੀਂ।
ਸਪੀਕਰ ਸਾਹਿਬ।
ਚੇਅਰ ਨੂੰ ਫੋਰਸ ਨਹੀਂ ਕਰ ਸਕਦੇ। Nobody can force the chair. ਆਪਣੇ ਆਪਣੇ ਬਰਾਬਰ ਦੇ ਮੈਂਬਰ ਨੇ ਜੀ, ਉਹਨਾਂ ਨੇ ਬੋਲਣਾ ਹੈ, ਰਾਣਾ ਜੀ ਨੇ। ਉਹ ਵੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ ਰਾਣਾ ਜੀ। Let him speak. ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ।